ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan ਚੈਨਲ ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਰੁਜ਼ਗਾਰ ਸੰਬੰਧੀ, ਨੌਕਰੀਆਂ ਸੰਬੰਧੀ ਜਾਣਕਾਰੀ ਸਾਂਝੀ ਕਰਨ ਲੱਗਾ, ਜਿਹਦੇ ਵਿੱਚ ਕਾਫੀ ਪੋਸਟਾਂ ਜਿਹੜੀਆਂ ਸਾਬਕਾ ਫੌਜੀਆਂ ਵਾਸਤੇ ਉਹਨਾਂ ਦੇ ਰੈਂਕਾਂ ਦੇ ਹਿਸਾਬ ਨਾਲ ਰਿਜ਼ਰਵ ਨੇ ਔਰ ਮੁੰਡੇ ਕੁੜੀਆਂ ਵਾਸਤੇ ਵੀ ਇੱਕ ਜਿਹੜੀ ਪੋਸਟ ਹੈ, ਜਿਹੜੀ ਇੰਟਰਵਿਊ ਹੋ ਰਹੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ। ਪੂਰੀ ਵੀਡੀਓ ਵੇਖਿਓ। ਜਾਣਕਾਰੀ ਤੁਹਾਨੂੰ ਜ਼ਰੂਰਤ ਹੋਈ ਤੁਸੀਂ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾਣਕਾਰੀ ਸ਼ੇਅਰ ਕਰ ਸਕਦੇ ਹੋ। ਕਿਸੇ ਬੇਰੁਜ਼ਗਾਰ ਨੂੰ, ਕਿਸੇ ਸਾਬਕਾ ਫੌਜੀ ਵੀਰ ਨੂੰ ਨੌਕਰੀ ਦੀ ਜ਼ਰੂਰਤ ਹੋਏਗੀ, ਉਹਦੇ ਬੱਚੇ ਨੂੰ ਜ਼ਰੂਰਤ ਹੋਏਗੀ, ਤਾਂ ਇਹਦਾ ਜਿਹੜਾ ਲਾਭ ਹੈ ਉਹ ਉਠਾਇਆ ਜਾ ਸਕਦਾ ਹੈ। ਸਭ ਤੋਂ ਪਹਿਲੇ ਜਿਹੜੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਸਾਬਕਾ ਫੌਜੀਆਂ JCO oblique NCO ਵਾਸਤੇ ਜਿਹੜੀ ਸੁਪਰਵਾਈਜ਼ਰ ਦੀ ਪੋਸਟ ਹੈ, ਇਹ ਹੈ ਜਲੰਧਰ ਦੇ ਵਿੱਚ ਰਿਲਾਇੰਸ ਮਾਲ ਦੇ ਵਿੱਚ। ਏਜ 50 ਸਾਲਾਂ ਤੋਂ ਘੱਟ ਹੈ, ਬੇਸਿਕ ਕੰਪਿਊਟਰ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਔਰ ਇਹਦੇ ਵਿੱਚ ਵੀਕਲੀ ਜਿਹੜਾ ਆਫ ਇੱਕ ਤੁਹਾਨੂੰ ਛੁੱਟੀ ਮਿਲੇਗੀ ਹਫਤੇ ਦੀ ਇੱਕ, 12 ਘੰਟੇ ਦੀ ਡਿਊਟੀ ਹੈ, ਯੂਨੀਫਾਰਮ ਫ੍ਰੀ ਮਿਲੇਗੀ ਔਰ PF ਔਰ ESIC ਦੀ ਫੈਸਿਲਿਟੀ ਇਹਦੇ ਵਿੱਚ ਹੈਗੀ ਹੈ। ਸੈਲਰੀ ਜਿਹੜੀ ਤੁਹਾਡੀ 26,000 ਤੁਹਾਨੂੰ ਹੱਥ ਵਿੱਚ ਤੁਹਾਨੂੰ ਇਨ ਹੈਂਡ ਜਿਹੜੀ ਉਹ ਦਿੱਤੀ ਜਾਏਗੀ। ਸੋ ਇਹਦੇ ਵਾਸਤੇ ਤੁਸੀਂ ਆਪਣਾ ਰਿਜ਼ਿਊਮ ਜਿਹੜਾ ਭੇਜਣਾ, ਕਿਤੇ ਅਪਲਾਈ ਨਹੀਂ ਕਰਨਾ। ਆ ਤੁਸੀਂ ਈਮੇਲ ਆਈਡੀ ਨੋਟ ਕਰ ਲਓ, hsrandhawa29d@gmail.com। ਇਸ ਮੇਲ ਆਈਡੀ ਤੇ ਤੁਸੀਂ ਆਪਣਾ ਰਿਜ਼ਿਊਮ ਹੈ ਜਿਹੜਾ ਉਹ ਸੈਂਡ ਕਰਨਾ ਤੇ ਆਪਣੇ ਆਪ ਕੰਪਨੀ ਵਾਲੇ ਜਿਹੜੇ ਤੁਹਾਨੂੰ ਇੰਟਰਵਿਊ ਵਾਸਤੇ ਬੁਲਾਉਣਗੇ। ਸੋ ਉਹ ਤੋਂ ਅਗਲੀ ਜਿਹੜੀ ਪੋਸਟ ਹੈ, ਉਹ ਹੈ PSO, personal security ਅਫਸਰ ਦੀ। ਇਹਦੇ ਵਿੱਚ ਜਿਹੜਾ ਪਿਸਟਲ ਓਬਲੀਕ ਰਿਵਾਲਵਰ ਜਿਹੜਾ ਲਾਇਸੈਂਸ ਹੋਣਾ ਚਾਹੀਦਾ ਹੈ। ਹਾਈਟ ਜਿਹੜੀ 6.2 ਇੰਚ ਤੋਂ ਘੱਟ ਨਹੀਂ ਹੋਣੀ ਚਾਹੀਦੀ, ਬਕਾਇਦਾ ਇਹਦੇ ਵਿੱਚ ਲਿਖਿਆ ਹੋਇਆ। ਗੁੱਡ ਪਰਸਨੈਲਿਟੀ ਹੋਣੀ ਚਾਹੀਦੀ ਹੈ, ਉਮਰ 26 ਤੋਂ 40 ਸਾਲ ਦੇ ਵਿਚਕਾਰ ਹੋਵੇ ਔਰ ਇਹਦੀ ਜਿਹੜੇ ਤੁਹਾਨੂੰ ਜਿਹੜਾ ਖਾਣਾ ਤੇ ਰਹਿਣਾ ਫ੍ਰੀ ਮਿਲੇਗਾ ਤੇ ਮਹੀਨੇ ਦੇ ਵਿੱਚ ਚਾਰ ਛੁੱਟੀਆਂ ਜਿਹੜੀਆਂ ਵੀਕਲੀ ਆਫ ਜਿਹੜਾ ਇਹਦੇ ਵਿੱਚ ਮਿਲੇਗਾ। ਸੈਲਰੀ 55,000 ਪਲੱਸ ਜਿਹੜੀ ਇਹਦੇ ਵਿੱਚ ਲਿਖੀ ਹੋਈ ਹੈ ਤੇ ਇਹਦੇ ਵਾਸਤੇ ਜਿਹੜੀ ਤੁਹਾਡੀ ਡਿਊਟੀ ਦੀ ਲੋਕੇਸ਼ਨ ਆ, ਉਹ ਦਿੱਲੀ ਦੇ ਵਿੱਚ ਰਹਿਣ ਵਾਲੀ, ਦੇਸ਼ ਦੀ ਰਾਜਧਾਨੀ ਦੇ ਵਿੱਚ। ਸੋ ਜਿਹੜੇ ਵੀ ਇੰਟਰਸਟਿਡ ਨੇ, ਪਰਸਨਲ ਸਿਕਿਉਰਿਟੀ ਅਫਸਰ ਦੀ ਡਿਊਟੀ ਕਰ ਸਕਦੇ ਨੇ, ਜਿਨ੍ਹਾਂ ਕੋਲ ਲਾਇਸੈਂਸ ਹੈ ਪਿਸਟਲ ਦਾ ਜਾਂ ਰਿਵਾਲਵਰ ਦਾ, ਉਹ ਆ ਨੰਬਰ ਤੁਹਾਨੂੰ ਮੈਂ ਦੱਸ ਰਿਹਾ, ਇਹਦੇ ਤੇ ਤੁਸੀਂ ਆਪਣਾ ਰਿਜ਼ਿਊਮ ਆ ਜਿਹੜਾ ਉਹ WhatsApp ਕਰ ਦੇਣਾ। ਫਿਰ ਆਪਣੇ ਆਪ ਸਿਲੈਕਸ਼ਨ ਕਰਨ ਵਾਸਤੇ ਤੁਹਾਨੂੰ ਇੰਟਰਵਿਊ ਵਾਸਤੇ ਜਿਹੜਾ ਉਹ ਬੁਲਾਇਆ ਜਾਏਗਾ ਔਰ ਗੱਲਬਾਤ ਤੁਸੀਂ ਕਲੀਅਰ ਕਰਕੇ ਫਿਰ ਹੀ ਇੰਟਰਵਿਊ ਵਾਸਤੇ ਜਾਣਾ। ਕਿਸੇ ਨੂੰ ਕੋਈ ਇੰਟਰਵਿਊ ਤੇ ਜਾ ਕੇ ਕੋਈ ਪੈਸਾ ਨਹੀਂ ਦੇਣਾ ਜਦ ਤੱਕ ਤੁਹਾਨੂੰ ਨੌਕਰੀ ਜਿਹੜੀ ਹੈ ਜੁਆਇਨਿੰਗ ਤੁਹਾਡੀ ਨਹੀਂ ਹੁੰਦੀ, ਕਲੀਅਰ ਤੁਹਾਡੀ ਨਹੀਂ ਹੁੰਦੀ। 100 200 ਫੀਸ ਹੋਣੀ ਅਲੱਗ ਚੀਜ਼ ਹੈ। ਤਾਂ ਨੰਬਰ ਤੁਸੀਂ ਨੋਟ ਕਰ ਲਓ, 9899192011, 9899192011। ਇਸ ਨੰਬਰ ਤੇ ਜਿਹੜਾ ਆਪਣਾ ਰਿਜ਼ਿਊਮ ਹੈ ਤੁਸੀਂ ਭੇਜਣਾ, ਜਿਹੜੇ ਵੀਰ ਯੋਗਤਾ ਰੱਖਦੇ ਨੇ।
ਇਸ ਤੋਂ ਅੱਗੇ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਕਿ ਪਲੇਸਮੈਂਟ ਕੈਂਪ ਜਿਹੜਾ ਲੱਗਣ ਵਾਸਤੇ ਜਾ ਰਿਹਾ, ਇਹ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਮਾਨਸਾ ਵਿਖੇ, ਇਹਦੇ ਵਿੱਚ 18 ਜੁਲਾਈ 2025 ਦਿਨ ਸ਼ੁੱਕਰਵਾਰ ਨੂੰ ਸਵੇਰੇ 10 ਵਜੇ ਜਿਹੜੀ ਇੰਟਰਵਿਊ ਹੋਣੀ ਆ। ਸੋ ਇਹਦੇ ਵਿੱਚ ਐਕਸਿਸ ਬੈਂਕ ਦੇ ਵਿੱਚ ਸੇਲਜ਼ ਅਫਸਰ ਦੀਆਂ ਪੋਸਟਾਂ ਨੇ 25। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਗ੍ਰੈਜੂਏਸ਼ਨ ਯੋਗਤਾ ਹੋਣੀ ਚਾਹੀਦੀ ਆ ਤੇ ਉਮਰ ਹੈ ਜਿਹੜੀ 20 ਤੋਂ 28 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਆ। ਸੋ ਇਹਦੇ ਵਿੱਚ ਜਿਹੜੀ ਅਪਰੋਕਸੀਮੇਟ ਜਿਹੜੀ ਤੁਹਾਡੀ ਸੈਲਰੀ ਆ ਪਰ ਮੰਥ, ਉਹ 15,500 ਤੋਂ ਸਟਾਰਟਿੰਗ ਹੋਣ ਵਾਲੀ ਹੈ। ਲੜਕੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਨੇ। ਸੋ ਜਿਹੜੇ ਵੀ ਬੱਚੇ ਬੱਚੀਆਂ ਇੰਟਰਵਿਊ ਤੇ ਜਾਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਨੌਕਰੀ ਦੀ ਜ਼ਰੂਰਤ ਹੈ, ਜਿਹੜੇ ਬੇਰੁਜ਼ਗਾਰ ਨੇ, ਤਾਂ ਉਹਨਾਂ ਦਾ ਐਕਸਪੀਰੀਅੰਸ ਵੀ ਹੋ ਜਾਏਗਾ। ਸੋ ਇਹਦੇ ਵਾਸਤੇ ਤੁਸੀਂ ਆਪਣਾ ਰਿਜ਼ਿਊਮ, ਆਪਣੇ ਸਾਰੇ ਓਰੀਜਨਲ ਡਾਕੂਮੈਂਟ ਔਰ OC, OBC, BC ਜਾਂ SC category ਦੇ ਜੇਕਰ ਤੁਸੀਂ ਹੋ ਤਾਂ ਉਹਦਾ ਤੁਹਾਡੇ ਕੋਲ ਕਾਸਟ ਸਰਟੀਫਿਕੇਟ ਜਿਹੜਾ ਹੋਣਾ ਚਾਹੀਦਾ। ਸਰੀਰਕ ਤੌਰ ਤੇ ਫਿਜ਼ੀਕਲੀ ਫਿਟ ਹੋਣੇ ਚਾਹੀਦੇ ਹੋ। ਫਾਰਮਲ ਡਰੈਸ ਪਾ ਕੇ ਤੁਸੀਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਮਾਨਸਾ ਵਿਖੇ ਜਿਹੜਾ ਤੁਸੀਂ ਪਹੁੰਚ ਸਕਦੇ ਹੋ ਸ਼ੁੱਕਰਵਾਰ ਸਵੇਰੇ 10 ਵਜੇ 18 ਜੁਲਾਈ 2025 ਨੂੰ। ਸੋ ਵਧੇਰੇ ਜਾਣਕਾਰੀ ਲਈ ਤੁਸੀਂ 9464178030 ਇਸ ਨੰਬਰ ਤੇ ਵੀ ਸੰਪਰਕ ਕਰਕੇ ਇੰਟਰਵਿਊ ਤੇ ਜਾਣ ਤੋਂ ਪਹਿਲਾਂ ਜਾਣਕਾਰੀ ਲੈ ਸਕਦੇ ਹੋ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਜਿਹੜੇ ਵੀ ਸਾਬਕਾ ਫੌਜੀ ਵੀਰ ਤੇ ਮੁੰਡੇ ਕੁੜੀਆਂ ਨੌਕਰੀ ਕਰਨਾ ਚਾਹੁੰਦੇ ਨੇ, ਉਹ ਇਹ ਜਾਣਕਾਰੀ ਦਾ ਭਰਪੂਰ ਜਿਹੜਾ ਲਾਭ ਉਠਾ ਸਕਦੇ ਨੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।